ਕਿਸਾਨ ਭਰਾਵੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਵੀਰਾਂ ਦੇ ਫੋਨ ਆ ਰਹੇ ਨੇ ਵੀ ਕੀ ਰੇਟ ਆ ਤੇ ਕਿੰਨਾ ਝਾੜ ਹੈ। ਝਾੜ ਹਲੇ ਮਿੱਤਰੋ ਕੋਈ ਵੀ ਪਲਾਟ ਆਪਾਂ ਪੂਰਾ ਪੱਟਿਆ ਨਹੀਂ। ਰੇਟ ਮਿੱਤਰੋ ਹੈਗਾ ਕੁਆਲਿਟੀ ਤੇ ਡਿਪੈਂਡ, ਵੀ ਦੜਾ ਦੇ ਰਹੇ ਹੋ ਤੁਸੀਂ, ਤੁਹਾਡੇ ਸਾਈਜ਼ ਕੀ ਹੈ, ਕਿਹਾ ਜਿਹਾ ਆਲੂ ਹੈ, ਉਹੋ ਜਿਹਾ ਰੇਟ ਹੈ। ਚੌਦਾਂ ਪੰਦਰਾਂ ਰੁਪਈਏ ਤੋਂ ਲੈ ਕੇ ਸੋਲਾਂ ਸਤਾਰਾਂ ਐਦਾਂ ਰੇਟ ਹੈ। ਜੇ ਤੁਸੀਂ ਚੰਨੋ ਦੀ ਗੱਲ ਕਰੀਏ ਤਾਂ ਉੱਥੇ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੁੰਦਾ ਬਾਹਰ ਨਾਲੋਂ, ਉੱਥੇ ਅਠਾਰਾਂ ਉੱਨੀ ਰੁਪਈਏ, ਵੀਹ ਰੁਪਈਏ ਤੱਕ ਵੀ ਚੱਲਦਾ। ਤੇ ਰੇਟ ਹਰੇਕ ਏਰੀਆ ਦਾ ਵੱਖਰਾ ਵੱਖਰਾ ਹੁੰਦਾ। ਬਾਕੀ ਤੁਹਾਨੂੰ ਸਾਰਿਆਂ ਨੂੰ ਵੱਡੀ ਗੱਲ ਦੱਸੀ ਆ ਵੀ ਕੁਆਲਿਟੀ ਤੇ ਡਿਪੈਂਡ ਆ ਰੇਟ। ਜਿਹੀ ਜੀ ਆਪਣੇ ਆਲੂ ਦੀ ਕੁਆਲਿਟੀ ਆ, ਵੀ ਵਧੀਆ, ਉਹੋ ਜਿਹਾ ਰੇਟ ਹੈ, ਸਾਈਜ਼ ਵਧੀਆ, ਜੋ ਵੀ ਗੱਲ ਹੈ। ਜੇ ਦੜਾ ਦਿੰਦੇ ਹੋ ਤਾਂ ਉਹਦਾ ਰੇਟ ਘੱਟ ਹੈ, ਤੇ ਛਾਂਟੀ ਕਰਕੇ ਦਿੰਦੇ ਹੋ ਪੈਂਤੀ ਐਮ ਐਮ ਤੋਂ ਤਾਂ ਚਾਲੀ ਐਮ ਐਮ ਤੋਂ ਤਾਂ ਉਹਦਾ ਰੇਟ ਵੱਖਰਾ। ਸਾਰਾ ਰੇਟ ਵਪਾਰੀ ਤੇ ਡਿਪੈਂਡ ਹੈ, ਜਿੱਦਾਂ ਦਾ ਤੁਸੀਂ ਦੇਣਾ ਚਾਹੁੰਦੇ ਹੋ ਆਲੂ, ਉਸ ਹਿਸਾਬ ਨਾਲ ਰੇਟ ਹੁੰਦਾ ਭਰਾਵੋ। ਤੇ ਝਾੜ ਤਕਰੀਬਨ ਆਪਣੇ ਤਾਂ ਵਧੀਆ ਆ ਰਿਹਾ। ਬਾਕੀ ਜਦ ਸਾਰਾ ਕੋਈ ਖੇਤ ਪੱਟਿਆ ਗਿਆ ਪੂਰਾ, ਫਿਰ ਉਹਦਾ ਪ੍ਰੋਪਰ ਦੱਸਾਂਗੇ ਵੀ ਇੰਨਾ ਝਾੜ ਆਇਆ। ਤੇ ਦੇਖਣ ਦੇ ਹਿਸਾਬ ਨਾਲ ਤਾਂ ਪੂਰਾ ਘੈਂਟ ਲੱਗਦਾ। ਜਿਵੇਂ ਪਹਿਲਾਂ ਰੌਲਾ ਪਿਆ ਸੀਗਾ ਵੀ ਜਾਣੀ ਝਾੜ ਘੱਟ ਹੈ, ਝਾੜ ਘੱਟ ਹੈ ਗਰਮੀ ਕਾਰਨ, ਪਰ ਫੇਰ ਵੀ ਬਹੁਤਿਆਂ ਨਾਲੋਂ ਚੰਗਿਆਂ, ਕਹਿਣ ਦਾ ਮਤਲਬ ਵੀ ਵਧੀਆ ਹੋਊਗਾ। ਜ਼ਰੂਰ ਫਰਕ ਪੰਜ ਚਾਰ ਬੋਰੀਆਂ ਦਾ ਪਿਛਲੇ ਸਾਲ ਨਾਲੋਂ ਤੇ, ਪਰ ਠੀਕ ਹੈ। ਬਾਕੀ ਚੱਲ ਰਿਹਾ ਕੰਮਕਾਰ, ਦਿਖਾਉਂਦੇ ਆ ਤੁਹਾਨੂੰ ਸਿੱਧੀ ਪਟਾਈ ਦੇ ਵਿੱਚ, ਕਿਉਂਕਿ ਹਲੇ ਸਾਈਡਾਂ ਸੂਡਾਂ ਵਾਲੇ ਗੇੜੇ ਨੇ। ਤੁਹਾਨੂੰ ਪਤਾ ਵੀ ਇਹ 'ਚ ਪਾਣੀ ਪੂਣੀ ਵੱਧ ਘੱਟ ਪੈ ਜਾਂਦਾ, ਕਿਉਂਕਿ ਓਰੀਆਂ ਵੱਡੀਆਂ ਹੁੰਦੀਆਂ ਨੇ, ਕਿਉਂਕਿ ਖਾਲ ਉਰੇ ਕੋਈ ਹੈ ਨਹੀਂ ਸੀਗਾ। ਖਾਲ ਨਾ ਹੋਣ ਕਰਕੇ ਸਿਰੇ ਤੇ ਪਾਣੀ ਵੱਧ ਚਲਿਆ ਜਾਂਦਾ। ਤੇ ਤੰਦੀ ਵੀ ਵੱਡੀ ਆ, ਜਦ ਇੱਧਰ ਨੂੰ ਲੰਬਾਈ ਚੱਲੂਗੀ ਫਿਰ ਤੁਹਾਨੂੰ ਦਿਖਾਵਾਂਗੇ ਝਾੜ। ਤੇ ਜਦ ਤੱਕ ਨਾਲੇ ਧੁੱਪ ਲੱਗ ਜੂਗੀ ਤੇ ਆਲੂ ਸਾਰਾ ਬਾਹਰ ਨਿਕਲਣ ਲੱਗ ਜੂ, ਤੇ ਫੇਰ ਥੋੜ੍ਹੀ ਜਿਹੀ ਪਲਾਟ ਦੀ ਰੌਣਕ ਵੱਧ ਜੂਗੀ। ਹਲੇ ਰੌਣਕ ਅੱਖਾਂ ਨੂੰ ਮੈਨੂੰ ਨਹੀਂ ਲੱਗਦੀ ਆਪ ਨੂੰ ਦੇਖੋ, ਕਿਉਂਕਿ ਗਿੱਲੇ ਦੇ ਵਿੱਚ ਪਿਆ ਆਲੂ, ਪੂਰੇ ਗਿੱਲੇ ਦੇ ਵਿੱਚ। ਲੇਬਰ ਬਹੁਤ ਆ ਸੁੱਖ ਨਾਲ, ਵਧੀਆ ਪਟਾਈ ਕਰ ਦਿੰਦੇ ਨੇ ਰੋਜ਼ ਢਾਈ ਤਿੰਨ ਸੌ ਥੈਲਾ। ਹਲੇ ਨਾ ਪੂਰਾ ਕੰਮ ਚੱਲਣ ਕਾਰਨ ਲੇਟ ਵੀ ਲੱਗਦੇ ਆ ਤੇ ਟਾਈਮ ਨਾਲ ਹਟ ਵੀ ਜਾਂਦੇ ਆ, ਕਿਉਂਕਿ ਧੁੰਦ ਲੇਟ ਉਤਰਦੀ ਕਰਦੀ ਆ। ਜਿਉਂ ਜਿਉਂ ਹਲੇ ਚਾਲ ਵੀ ਨਹੀਂ ਬਣੀ, ਦੋ ਤਿੰਨ ਦਿਨ ਹੋਏ ਨੇ ਲੱਗਿਆਂ ਨੂੰ, ਜਿਉਂ ਜਿਉਂ ਇਹਨਾਂ ਦਾ ਚਾਲ ਬਣ ਗਈ, ਇਹਨਾਂ ਨੇ ਹੋਰ ਵਧਾ ਦੇਣੀ ਆ ਪਟਾਈ ਤੇ ਆਲੂ ਸਾਫ਼ ਹੋਣ ਲੱਗ ਜਾਣਾ, ਫਿਰ ਹੋਰ ਵੱਧ ਜਾਣੀ ਆ। ਲਓ ਦਿਖਾਉਂਦੇ ਆ ਤੁਹਾਨੂੰ, ਵੀਡੀਓ ਦੇ ਵਿੱਚ ਬਣੇ ਰਹੋ। ਜੇ ਕੋਈ ਹੋਰ ਗੱਲ ਬਾਤ ਪੁੱਛਣੀ ਆ, ਉਹ ਵੀ ਜ਼ਰੂਰ ਪੁੱਛ ਸਕਦੇ ਹੋ ਤੁਸੀਂ ਕੋਈ ਵੀ। ਮੱਕੀ ਦਾ ਟਾਈਮ ਮਿੱਤਰੋ ਆਉਂਦਾ ਜਾਂਦਾ ਮੂਹਰੇ, ਇੱਕ ਜਨਵਰੀ ਤੋਂ ਨਾ ਇੱਕ ਜਨਵਰੀ ਆ ਗਿਆ, ਸੌਰੀ, ਇੱਕ ਫਰਵਰੀ ਤੋਂ ਕੰਮ ਸਟਾਰਟ ਹੋ ਜਾਂਦਾ। ਬਾਹਲੇ ਵੀਰ ਤਾਂ ਪੱਚੀ ਛੱਬੀ ਤੋਂ ਬਾਅਦ ਜਨਵਰੀ ਤੋਂ ਕਰ ਦਿੰਦੇ ਨੇ ਜਿਹੜੇ ਕਾਹਲੇ ਹੁੰਦੇ ਨੇ, ਜਾਣੀ ਅਸਲ ਮਾਇਨੇ ਦੇ ਵਿੱਚ ਫਰਵਰੀ, ਇੱਕ ਫਰਵਰੀ ਤੋਂ ਹੀ ਸਹੀ ਰਹਿੰਦਾ।
ਇੱਕ ਫਰਵਰੀ ਤੋਂ ਜਿਹਨੇ ਪਕਾਵੀਂ ਮੱਕੀ ਕਰਨੀ ਹੈ, ਉਹਦੇ ਲਈ ਸਮਾਂ ਬੈਟਰ ਹੈ ਤੇ ਟਾਈਮ ਵੀ ਪੂਰਾ ਮਿਲ ਜਾਣਾ। ਮੌਸਮ ਪਹਿਲਾਂ ਸੀਗਾ ਸਵੇਰੇ ਬੱਦਲਵਾਈ ਵਾਲਾ, ਤੇ ਹੁਣ ਦੇਖਦੇ ਆ ਸਾਰੀ ਦਿਹਾੜੀ ਕਿੱਦਾਂ ਦਾ ਰਹਿੰਦਾ। ਲਓ ਜੀ ਕਿਸਾਨ ਭਰਾਵੋ, ਕਰੋ ਚੈੱਕ ਰੌਣਕ। ਹੁਣ ਹਲੇ ਵੀ ਖੇਤ ਗਿੱਲਾ, ਪਰ ਜਾਣੀ ਨਿਕਲਣ ਲੱਗ ਗਿਆ, ਥੋੜਾ ਮੋਟਾ ਰਹਿੰਦਾ ਵਿੱਚ ਚਲੋ, ਪਰ ਫਿਰ ਵੀ ਵਧੀਆ ਸਾਫ ਸੁਥਰਾ। ਆਹ ਲਓ, ਓਕੇ ਰਿਪੋਰਟ ਘੈਂਟ ਆ। ਬਾਕੀ ਜਿਉਂ ਜਿਉਂ ਦਿਨ ਚੜੀ ਜਾਣਾ, ਜਿਉਂ ਜਿਉਂ ਰੌਣਕ ਵਧੀ ਜਾਣੀ ਆ ਪਲਾਟ ਦੀ। ਲਓ ਜੀ, ਆਹ ਲੰਬੀਆਂ ਪਟਾਈਆਂ 'ਚ ਕਰੋ ਚੈੱਕ, ਸਾਈਜ਼ ਦਾ ਵੀ ਫਰਕ ਆ, ਮੋਟਾ ਏ ਤੇ ਝਾੜ ਵੀ ਘੈਂਟ ਆ ਪੂਰਾ। ਕਈ ਵੀਰ ਆਉਂਦੇ ਨੇ ਦੇਖਣ ਤੇ ਹੌਂਕਾ ਲੈ ਜਾਂਦੇ ਨੇ। ਹੌਂਕਾ ਨਾ ਲਿਆ ਕਰੋ ਮਿੱਤਰੋ, ਹੌਂਕਾ ਲੈਣ ਦਾ ਕੋਈ ਫਾਇਦਾ ਨਹੀਂ। ਜੇ ਜਾਂ ਮਿਹਨਤਾਂ ਕਰ ਲਾਂਗੇ, ਉਹੋ ਜਿਹਾ ਝਾੜ ਹੋਊਗਾ। ਜੇ ਦਵਾਈਆਂ ਵਧੀਆ ਪਾਵਾਂਗੇ ਤਾਂ ਵਧੀਆ ਝਾੜ ਆਊਗਾ, ਵੀ ਵਧੀਆ ਹੋਊਗਾ ਤਾਂ ਵਧੀਆ ਝਾੜ ਆਉਣਾ ਹੀ ਆਉਣਾ। ਇਹ ਸਾਰਾ ਫਸਲ ਹੁੰਦੀ ਆ ਮਿੱਤਰੋ, ਸਮਝ ਲਓ ਵੀ ਜਿਵੇਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਛੋਟਿਆਂ ਨੂੰ, ਉੱਦਾਂ ਹੀ ਫਸਲ ਪਾਲਣੀ ਪੈਂਦੀ ਆ ਤਨੋਂ ਮਨੋਂ। ਫੇਰ ਤੁਹਾਨੂੰ ਪਤਾ ਵੀ ਰੌਣਕ ਲਾਉਂਦੀ ਓ ਲਾਉਂਦੀ ਆ ਪਲਾਟਾਂ ਦੇ ਵਿੱਚ। ਜਾਂ ਰੀਝ ਨਾਲ ਖੇਤੀ ਕੀਤੀ ਹੋਵੇ ਤਾਂ ਜ਼ਰੂਰ ਬੰਦੇ ਨੂੰ ਫਲ ਮਿਲਦਾ ਏ। ਬੇ ਘੇਰਿਆਂ ਦੇ ਵਿੱਚ ਲੱਗ ਗਿਆ ਜੀ ਨਿਕਲਣ ਆਲੂ ਬਾਹਰ, ਤੇ ਧੁੱਪ ਵੀ ਚੜ ਗਈ ਤੇ ਧੁੱਪ ਚੜ੍ਹਨ ਕੰਮ ਵੀ ਚੱਲ ਪੈਂਦਾ ਮਿੱਤਰੋ। ਆਹ ਦੇਖੋ, ਸੂਰਜ ਆ ਗਿਆ ਵਿਚਾਲੇ ਐਨ, ਤੇ ਮਿੱਠਾ ਮਿੱਠਾ ਮੌਸਮ ਜਿਹਾ ਹੈਗਾ ਵਧੀਆ। ਬਾਕੀ ਤੁਹਾਡੇ ਸਾਹਮਣੇ ਆ, ਕਰਾਉਣਾ ਚੈੱਕ ਵੀ ਕਿੱਦਾਂ ਦਾ ਨਿਕਲ ਰਿਹਾ। ਲਓ ਜੀ, ਇੱਕਣ ਆਈ ਜਾਂਦਾ ਹੌਲੀ ਹੌਲੀ। ਯਾਨੀ ਪੂਰਾ ਨਜ਼ਾਰੇ ਵਾਲਾ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜਿੰਨਾ ਚਿਰ ਗਿੱਲਾ ਪਲਾਟ ਓਨਾ ਚਿਰ ਤਾਂ ਗਿੱਲਾ ਹੀ ਰਹਿਣਾ। ਯਾਨੀ ਮਾੜਾ ਜਿਹਾ ਸਵੇਰ ਨਾਲੋਂ ਫਰਕ ਪੈ ਗਿਆ। ਆਉਂਦੇ ਨੇ ਖਿੱਚੀ ਕੰਮ ਨੂੰ ਸਾਰੇ ਹੀ। ਲਾਡੀ ਬਾਈ ਵੀ ਬੈਠਾ ਟਰੈਕਟਰ ਤੇ ਗੱਟੀਆਂ ਦਾ ਸੇਵਨ ਕਰ ਰਿਹਾ। ਉਹ ਨਾਲੇ ਭੰਨ ਕੇ ਖਾਂਦਾ, ਕਮਾਲ ਕਰਤੀ, ਜਵਾਕਾਂ ਵਾਲਾ ਕੰਮ ਹੈ ਇਹਦਾ ਵੀ। ਆਓ ਜੀ, ਲਾਡੀ ਬਾਈ ਕੋ ਪਹੁੰਚ ਗਿਆ ਸਵਰਾਜ। ਲਾਡੀ ਬਾਈ ਪੂਰਾ ਖੁਸ਼ ਹੋਇਆ ਪਿਆ, ਕਿਉਂਕਿ ਇਹਦਾ ਥੋੜਾ ਜਿਹਾ ਸਫਾਈ ਦਾ ਮਸ਼ੀਨ ਦਾ ਫਰਕ ਆ। ਗਿੱਲੇ ਦੇ ਵਿੱਚ ਇਹ ਵੱਧ ਸਫਾਈ ਇਹ ਕਰਦੀ ਆ, ਸੁੱਕੇ ਦੇ ਵਿੱਚ ਇਹ ਘੱਟ ਕਰਦੀ ਆ। ਦੋਏ ਮਸ਼ੀਨਾਂ 'ਚ ਅੰਤਰ ਆ, ਉਹ ਸੁੱਕੇ 'ਚ ਵੱਧ ਕਰਦੀ ਆ ਤੇ ਗਿੱਲੇ 'ਚ ਥੋੜੀ ਜਿਹੀ ਘੱਟ ਕਰਦੀ ਆ। ਸਮਝ ਸਾਨੂੰ ਵੀ ਨਹੀਂ ਆਈ। ਚੱਕਰ ਵੀ ਡਾਊਨ ਕਰ ਲਏ ਉਹਦੇ, ਫੇਰ ਵੀ ਇਹ ਤਾਂ ਜਿੰਨੀ ਮਰਜ਼ੀ ਲੈ ਲਓ ਸਫਾਈ ਗਿੱਲੇ 'ਚ ਇਹਦੇ ਤੋਂ, ਕਿਉਂਕਿ ਹੁਣ ਇਹ ਰੇਸ ਵਧਾਈ ਬੈਠਾ, ਨਹੀਂ ਤਾਂ ਇਹਨੇ ਹੋਰ ਚੱਕਰ ਵਧਾ ਦੇਣੇ ਸੀਗੇ ਸਫਾਈ ਦੇ। ਹੋਰ ਕਰਦੇ ਰੇਸ ਡਾਊਨ ਇਹਦਾ, ਬੰਦ ਰੇਸ ਤੇ ਚਲਾ ਇਹਨੂੰ ਪਹਿਲੇ 'ਚ।
ਆਏ ਤਾਂ ਯਾਰ ਰੇਸ ਤੇ ਚਲਾਊਗਾ, ਚਲਵਾਉਣਾ ਚਲਵਾ ਲਓ, ਨਹੀਂ ਲੈ ਜਾਓ ਘਰ।
ਇੱਧਰ ਆ ਗਏ ਆਪਾਂ ਤੇ ਇੱਧਰ ਥੋੜਾ ਜਿਹਾ ਗਿੱਲਾ ਜ਼ਿਆਦਾ ਦਿਖਾ ਰਿਹਾ, ਇਸ ਕਰਕੇ ਟਰੈਕਟਰ ਬਦਲਿਆ ਫੇਰ ਵੀ ਉਹੀ ਕੁਛ ਆ। ਆ ਲਓ ਜੀ, ਜੌਂਡੀਅਰ ਇੱਧਰ ਲਿਆਂਦਾ ਤੇ ਉਹਨਾਂ ਕਾ ਨਿਕਲ ਰਿਹਾ ਬਾਹਰ। ਇਹਦੇ ਵਿੱਚ ਪੂਰਾ ਘੈਂਟ ਨਿਕਲਿਆ ਬਾਹਰ। ਬੰਦੇ ਵੀ ਘੱਟ ਨੇ ਥੋੜੇ ਜਿਹੇ, ਸੱਤ ਅੱਠ ਕੇ ਜਾਣੇ ਨੇ। ਲੇਬਰ ਆਪਣੀ ਪੂਰੀ ਕਾਇਮ ਹੈ, ਕਿਉਂਕਿ ਅੱਜ ਆ ਖੇਤ ਦੀ ਆਪਾਂ ਚਾਲ ਬਣਾ ਕੇ ਪਟਾਈ ਲਾਈ ਆ। ਸੋਹਣੇ ਥੈਲੇ ਤੇ ਸੋਹਣਾ ਕੰਮ ਨਿਬੇੜ ਰਹੇ ਨੇ, ਖਿੱਚਤਾ ਕੰਮ ਦੇਖੋ ਤੁਹਾਡੇ ਸਾਹਮਣੇ ਆ। ਤਕਰੀਬਨ ਤਕਰੀਬਨ ਅੱਧਾ ਕੁ ਪਲਾਟ ਲਵੇ ਲਾਤਾ ਇਹਨਾਂ ਨੇ, ਦੇਖੋ ਅੱਧ ਵਿੱਚ ਪਹੁੰਚ ਗਏ। ਇੱਕ ਅੱਧੀ ਵੱਟ ਇੱਧਰ ਉੱਧਰ ਹੋਊਗੀ, ਵੱਧ ਵੀ ਹੋ ਸਕਦੀ ਆ, ਘੱਟ ਵੀ ਹੋ ਸਕਦੀ ਆ। ਤੇ ਕੰਮ ਖਿੱਚਿਆ ਪਿਆ ਸਾਰਿਆਂ ਨੇ, ਤੇ ਗਾਹਾਂ ਲਾਡੀ ਬਾਈ ਨੇ ਵੀ ਖਿੱਚਿਆ ਪਿਆ, ਇਹ ਵੀ ਟਰੈਕਟਰ ਬੰਦ ਨਹੀਂ ਕਰਦਾ। ਜਾਲ ਦੇਖੋ ਆਪਣਾ ਕਿੰਨਾ ਢਿੱਲਾ, ਢਿੱਲਾ ਹੋਣ ਕਰਕੇ ਹੀ ਸਫਾਈ ਵੱਧ ਆਉਂਦੀ ਆ ਮਸ਼ੀਨ ਦੀ। ਜਦ ਜਾਲ ਢਿੱਲਾ ਹੋਊਗਾ ਫਿਰ ਰੋਲੂਗਾ ਵੀ ਵੱਧ, ਜਦ ਕੱਸ ਕੇ ਰੱਖਦੇ ਹਾਂ ਆਪਾਂ ਫਿਰ ਉਹਦੇ ਨਾਲ ਮਿੱਟੀ ਨਹੀਂ ਰੁਲਦੀ ਹੈਗੀ, ਨਾਲੇ ਵਾਪਸ ਬਾਹਰ ਆਈ ਜਾਂਦੀ ਆ। ਹੁਣ ਆਹ ਤੁਹਾਡੇ ਸਾਹਮਣੇ ਆ ਪੂਰਾ ਪਲਾਟ ਗਿੱਲਾ ਏ ਤੇ ਵਧੀਆ ਠੀਕ, ਕਿਉਂ ਦਿਨ ਜਾਂ ਧੁੱਪ ਲੱਗ ਗਈ ਫਿਰ ਆਲੂ ਦੇਖਣ ਲੱਗ ਜਾਂਦੇ ਨੇ। ਬਾਕੀ ਜੇ ਝਾੜ ਦੀ ਗੱਲ ਕਰੀਏ, ਬਹੁਤ ਵਧੀਆ ਝਾੜ ਹੈ, ਓਕੇ ਆ ਰਿਪੋਰਟ ਪੂਰਾ ਘੈਂਟ ਹੈ। ਲਓ ਜੀ, ਪਲਾਟ ਦਾ ਸੈਂਟਰ ਹੈ ਇਹ, ਦੇਖ ਲਓ। ਬਾਕੀ ਤੁਸੀਂ ਸਿਆਣੇ ਹੋ ਕਿੱਦਾਂ ਦਾ ਨਿਕਲ ਰਿਹਾ ਹੁਣ। ਜਿਹੜੇ ਵੀਰ ਕਹਿੰਦੇ ਹੁੰਦੇ ਨੇ ਵੀ ਕੀ ਰੇਟ ਆ ਤੇ ਕਿੰਨਾ ਝਾੜ ਆ, ਮਿੱਤਰੋ ਝਾੜ ਆ ਰੇਟ ਦਾ ਰੱਖਿਆ ਕਰੋ ਪਰਦਾ ਹਮੇਸ਼ਾ, ਕਿਉਂਕਿ ਵੀਡੀਓ ਨੂੰ ਠੇਕੇ ਤੇ ਦੇਣੇ ਵਾਲਾ ਵੀ ਦੇਖਦਾ, ਸਾਰੇ ਹੀ ਦੇਖਦੇ ਨੇ। ਆੜਤੀਆ ਦੱਸਦਾ ਵੀ ਮੈਨੂੰ ਕੀ ਬਚਿਆ ਕੀ ਨਾ ਬਚਿਆ। ਇਹ ਚੀਜ਼ਾਂ ਦਾ ਪਰਸਨਲੀ ਪੁੱਛ ਲਿਆ ਕਰੋ, ਕਿਉਂ ਇਸ ਕਰਕੇ ਆਪਾਂ ਬਾਹਲਾ ਦੱਸਦੇ ਨਹੀਂ। ਠੇਕੇ ਦੇਖ ਲਓ ਤੁਹਾਡੇ ਭਾਅ ਦਾ ਕਿੱਥੇ ਚੜੇ ਪਏ ਨੇ, ਸਭ ਇਹੀ ਕਾਰਨ ਹੈ ਵੀਡੀਓ ਦਾ। ਇਹ ਤਾਂ ਅੱਖਾਂ ਨਾਲ ਅੰਦਾਜ਼ਾ ਜਿਹੜੇ ਆਲੂਆਂ ਦੀ ਖੇਤੀ ਕਰਦਾ ਲਾਏ ਲੈਂਦਾ ਹੁੰਦਾ ਵੀ ਇੰਨਾ ਕੁ ਹੋ ਸਕਦਾ ਏ। ਇਸ ਕਰਕੇ ਆਪਾਂ ਘੱਟ ਪਾਉਂਦੇ ਆ, ਰੇਟ ਘੱਟ ਦੱਸਦੇ ਆ, ਰੇਟ ਕਾਊਂਟ ਕਰ ਲੈਂਦੇ ਨੇ ਸਾਰੇ। ਤੁਹਾਨੂੰ ਪਤਾ ਵੀ ਸਭ ਪੜ੍ਹੇ ਲਿਖੇ ਨੇ, ਉਂਗਲੀਆਂ ਦੀ ਗਿਣ ਦਿੰਦੇ ਨੇ ਵੀ ਇੰਨੇ ਇੰਨੇ ਥੈਲੇ ਹੋ ਗਏ, ਇੰਨਾ ਝਾੜ ਹੋ ਗਿਆ, ਇੰਨਾ ਇੰਨੇ ਦਾ ਹੋ ਗਿਆ, ਇੰਨਾ ਠੇਕਾ ਚੱਕ ਦੋ। ਇਹ ਗੱਲਾਂ ਤੁਸੀਂ ਸਿਆਣੇ ਹੋ ਆਪ, ਇਸ ਕਰਕੇ ਆਪਾਂ ਨਹੀਂ ਦੱਸਦੇ।
ਬਹੁਤ ਚੀਜ਼ਾਂ ਦਾ ਪਰਦਾ ਹੁੰਦਾ, ਰੱਖਿਆ ਕਰੋ ਜ਼ਰੂਰ। ਦੋ ਕੁ ਕਿੱਲਿਆਂ ਦਾ ਪਲਾਟ ਹੈ ਮੈਨੂੰ ਲੱਗਦਾ। ਦੇਖਦੇ ਹਾਂ ਕਿੰਨਾ ਝਾੜ ਆਉਂਦਾ ਇਹਦੇ ਚੋਂ, ਕੀ ਹਿਸਾਬ ਕਿਤਾਬ ਹੈ, ਪੱਟੇ ਤੇ ਪਤਾ ਲੱਗੂਗਾ ਸਾਰਾ। ਪਲਾਟਾਂ ਦੇ ਵਿੱਚ ਹੀ ਸੁੱਟਣੇ ਆ, ਦੇਖਣ ਨੂੰ ਵੀ ਸੋਹਣਾ ਲੱਗਦਾ। ਬਾਕੀ ਹੁਣ ਕਲੀਅਰ ਗੱਲ ਆ ਵੀ ਤੁਲੇ ਤੇ ਪਤਾ ਲੱਗੂ। ਬਹੁਤ ਵੀਰਾਂ ਦੇ ਫੋਨ ਨੇ, ਮੈਸੇਜ ਨੇ ਵੀ ਕੀ ਝਾੜ ਆ ਰਿਹਾ ਤੇ ਕੀ ਰੇਟ ਲੱਗਦਾ। ਲਓ ਜੀ, ਚਾਰ ਵੱਜ ਗਏ ਤੇ ਪਲਾਟ ਲਾਤਾ ਮਿੱਤਰੋ ਲਵੇ ਬੰਦਿਆਂ ਨੇ ਆਪਣਿਆਂ ਨੇ, ਅੱਧ ਤੋਂ ਗਾਹਾਂ ਟੱਪ ਗਏ। ਦੇਖਦੇ ਆ ਕਿੰਨੇ ਥੈਲੇ ਕੱਟੇ ਹੁੰਦੇ ਨੇ ਟਰਾਲੀ 'ਚ ਲੋਡ। ਖਿੱਚਿਆ ਪਿਆ, ਬੰਦੇ ਵੀ ਕਾਫੀ ਨੇ, ਬਾਈ ਤੇਈ ਜਾਣੇ ਨੇ ਤੇ ਹਲੇ ਨਾਲੇ ਚਾਲ ਨਹੀਂ ਬਣੀ ਖੁੱਲ ਕੇ। ਲਓ ਜੀ ਮਿੱਤਰੋ, ਆਲੂਆਂ ਦਾ ਕੰਮ ਚੱਲਣ ਤੋਂ ਪਹਿਲਾਂ ਜੋੜਾ ਪਵਾਤਾ ਆਪਾਂ ਨੇ ਟਰਾਲੀ ਦੇ ਨਵੇਂ ਟਾਇਰ। ਟਰਾਲੀ ਹੈਗੀ ਤੀ ਇਹ ਆਪਣੀ ਅਠਾਰਾਂ ਮਾਡਲ, ਆ ਦੇਖੋ, ਤੇ ਬੀ ਕੇ ਟੀ ਦੇ ਟਾਇਰ ਪਾਏ ਤੇ ਹੁਣ ਆਪਾਂ ਪਵਾਤੇ ਐਮ ਆਰ ਐਫ ਦਾ ਜੋੜਾ। ਆ ਲਓ ਜੀ ਨਵਾਂ, ਚਾਰੇ ਟਾਇਰ ਨਵੇਂ ਕਰਤੇ ਕੰਮ ਚੱਲਣ ਤੋਂ ਪਹਿਲਾਂ। ਹਾਂਜੀ, ਲੱਗ ਗਿਆ ਟਰਾਲੀ ਲੋਡ ਕਰਨ ਖੇਤ 'ਚ ਤੇ ਇੱਕ ਲਾਈਨ ਪਾ ਕੇ ਬਾਹਰ ਕੱਢ ਲਾਂਗੇ। ਗਿੱਲਾ ਪਲਾਟ ਬਹੁਤ ਹੈ ਮਿੱਤਰੋ, ਕਿਉਂਕਿ ਟਰਾਲੀ ਦਾ ਆਪਦਾ ਵਜਨ ਵੀ ਬਹੁਤ ਹੈ। ਇੱਕ ਢੰਗ ਲਾਤੀ ਕਿ ਦੋ?
दो लाता दो।
ਤੀਸਰਾ ਚੱਲਦਾ,
बस मत ला दो।
ਤੀਸਰਾ ਚੱਲ ਰਿਹਾ, ਦੋ ਦੂਸਰਾ
तीसरा चल रहा है, तीसरा जी।
ਤੀਸਰਾ ਚੱਲ ਰਿਹਾ।
बोरी है दो सौ छियासी।
ਦੋ ਸੌ ਛਿਆਸੀ ਬੋਰੀਆਂ ਪੜਤੀਆਂ ਇਹਨਾਂ ਨੇ ਅੱਜ ਅੱਜ ਮੋਟੇ ਦੀਆਂ। ਆ ਗਿਆ ਛਪੰਜਾ ਵੀਹ ਤੇ ਅੱਜ ਪੈ ਗਿਆ ਇਹ ਇੱਕੀ ਫੁੱਟੀ ਨੂੰ ਸੀ ਆਰ ਡੀ। ਹੁਣ ਆਪਾਂ ਦੇਖਦੇ ਹਾਂ, ਤਾਰਾਂ ਲਾਉਣੇ ਆ ਲਾਈਟਾਂ ਦੀਆਂ, ਇਹਦੀਆਂ ਟਰਾਲੀ ਦੀਆਂ ਵੀ ਲਾਉਣੇ ਵਾਲੀਆਂ ਨੇ। ਦਸ ਮਿੰਟ ਲਾਉਣੇ ਆ ਤੇ ਵੀ ਡੈਮੋ। ਲਓ ਜੀ, ਟਰਾਲੀ ਕਰਤੀ ਲੋਡ, ਲਾਤੀ ਲਵੇ। ਬੰਦਿਆਂ ਨੇ ਕਹਿ ਕਹਿ ਦੀ ਢੰਗ ਪੈਂਤੀ ਪੈਂਤੀ ਦੀ ਲਾਈ ਜਾਂਦੇ ਨੇ। ਲਾਤਾ ਲਵੇ ਕੰਮ, ਹਨੇਰਾ ਹੋ ਜਾਂਦਾ ਤਕਰੀਬਨ, ਇਹ ਤਾਂ ਹੋਣਾ ਹੀ ਹੁੰਦਾ ਆਲੂਆਂ ਨੂੰ ਤਾਂ ਹਨੇਰਾ ਲੋਡਿੰਗ ਲਈ। ਤੇ ਪਹੀ ਚ ਲੱਦ ਰਹੇ ਆ ਬਾਹਰ ਕੱਢ ਕੇ। ਲਓ ਜੀ, ਓਕੇ ਰਿਪੋਰਟ। ਫੱਟੇ ਦਾ ਪੂਰਾ ਨਜ਼ਾਰਾ ਹੈ। ਲਾਡੀ ਉਹਨਾਂ ਨੇ ਬਾਲ ਲਈ ਧੂਣੀ।
ਅੱਗੇ ਲੱਗਿਆ ਲਾਡੀ ਬਾਈ ਕਰਨ। ਲਾਈਟਾਂ ਮਗਰਲੀਆਂ ਚੱਲਦੀਆਂ ਕਰਤੀਆਂ, ਸਾਈਡ ਵਾਲੀਆਂ ਰਹਿ ਗਈਆਂ, ਉਹ ਸਾਰੀਆਂ ਨਵੀਆਂ ਲੱਗਣਗੀਆਂ, ਉਹ ਲਾ ਦਾਂਗੇ ਨਵੀਆਂ। ਬਸ ਥੋੜ੍ਹੇ ਜਿਹੇ ਕੱਟੇ ਰਹਿ ਗਏ ਲੱਗਣ ਤੋਂ ਇੱਕ ਢਾਂਗ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਲਾਗੇ ਬੰਦੇ ਹਾਕਾਂ ਮਾਰਨ।